ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਪਿੰਡ ਅਸੀਂ ਹਰਿਆਣੇ ਦੇ ਦੇਸੂ ਮਲਕਾਣਾ, ਤਹਿਸੀਲ ਕਾਲਿਆਂਵਾਲੀ, ਜ਼ਿਲ੍ਹਾ ਸਿਰਸਾ, ਬਾਈ ਫਾਰਮਰ ਦੇ ਖੇਤ ਆਏ ਸੀ ਆਪਾਂ ਗੁਰਮੀਤ ਸਿੰਘ ਦੇ। ਇਹਨਾਂ ਨੇ ਆਪਣਾ 4 ਏਕੜ CK47 variety ਲਾਈ ਆ। ਪਿਛਲੇ ਸਾਲ ਇਹਨਾਂ ਦੇ 2 ਏਕੜ ਲੱਗਿਆ ਸੀਗਾ, 87 ਮਣ ਝਾੜ ਹੋਇਆ ਸੀਗਾ। ਤੇ ਕਿਸਾਨ ਵੀਰ ਨਾਲ ਗੱਲਬਾਤ ਕਰਾਉਣੇ ਆ, ਇਹਨਾਂ ਨੂੰ ਵੈਰਾਈਟੀ ਕਿਵੇਂ ਲੱਗੀ, ਖਰਚਾ ਕਿੰਨਾ ਆਉਂਦਾ ਇਹਦੇ ਤੇ, ਪਾਣੀ ਕਿਹੋ ਜਿਹਾ ਇਹਨਾਂ ਦਾ। ਮੁੰਜਰਾਂ ਤੁਸੀਂ ਦੇਖ ਸਕਦੇ ਹੋ, ਖੇਤ ਦਾ ਵਿਜ਼ਿਟ ਕਰਾ ਰਹੇ ਆ। 10-11 ਇੰਚ ਦੀ ਮੁੰਜਰ ਹੈਗੀ ਆ। ਕਿਸਾਨ ਵੀਰ ਨਾਲ ਗੱਲਬਾਤ ਕਰਾਉਣੇ ਆ, ਉਹਨਾਂ ਨੂੰ ਕਿਵੇਂ ਲੱਗਿਆ। 4 ਕਿੱਲੇ ਲਾਇਆ, ਪਿਛਲੇ ਸਾਲ 2 ਕਿੱਲੇ ਸੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਜੀ?
ਨਾਮ ਗੁਰਮੀਤ ਸਿੰਘ ਬਾਈ ਜੀ।
ਪਿੰਡ ਜੀ?
ਪਿੰਡ ਦੇਸੂ ਮਲਕਾਣਾ ਜੀ।
ਜ਼ਿਲ੍ਹਾ, ਤਹਿਸੀਲ?
ਜ਼ਿਲ੍ਹਾ ਸਿਰਸਾ ਜੀ, ਤਹਿਸੀਲ ਕਾਲਾਂਵਾਲੀ।
ਤੇ ਮੋਬਾਈਲ ਨੰਬਰ ਜੀ?
99156 ਜੀ, 81883।
ਠੀਕ ਹੈ ਬਾਈ ਜੀ। ਇਹ ਵੈਰਾਈਟੀ ਤੁਸੀਂ ਪਿਛਲੇ ਸਾਲ ਵੀ ਲਾਈ ਸੀ?
ਹਾਂਜੀ ਬਾਈ, ਪਿਛਲੇ ਸਾਲ ਅਸੀਂ 2 ਏਕੜ ਦੇ ਵਿੱਚ ਲਾਈ ਸੀ।
ਕਿੰਨਾ ਝਾੜ ਸੀ ਪਿਛਲੇ ਸਾਲ?
ਉਹਦੇ ਵਿੱਚ ਸਾਡੇ 87 ਮਣ ਦੀ ਔਸਤ ਪਈ ਸੀ ਜੀ।
87 ਮਣ ਦੀ ਔਸਤ ਪਈ ਸੀ।
ਹਾਂਜੀ।
ਤੇ ਕੋਈ ਖਰਚਾ ਬਾਈ, ਦੂਜੀਆਂ ਵੈਰਾਈਟੀਆਂ ਹੋਰ ਵੀ ਲੱਗੀਆਂ ਤੁਹਾਡੇ?
ਨਹੀਂ ਨਹੀਂ, ਖਰਚਾ ਕੋਈ ਨਹੀਂ ਹੈਗਾ ਜੀ, ਹੌਪਰ ਦੀ ਵੀ ਨਹੀਂ ਦਿੱਕਤ ਆਉਂਦੀ ਜ਼ਿਆਦਾ ਜੀ।
ਯੂਰੀਆ ਕਿੰਨਾ ਲਾਇਆ ਜੀ?
ਯੂਰੀਆ ਇਸ ਵਾਰ 1.5 ਤੋਂ 2 ਗੱਟੇ ਜੀ।
1.5 ਤੋਂ 2 ਗੱਟੇ ਪਰ ਕਿੱਲੇ ਦੇ?
ਪਰ ਏਕੜ ਜੀ।
ਏਕੜ ਦੇ ਹੈ। ਹੋਰ ਵੈਰਾਈਟੀਆਂ ਕਿੰਨੀਆਂ ਲੱਗੀਆਂ ਆਪਣੇ?
ਹੋਰ ਅਸੀਂ ਤਿੰਨ ਵੈਰਾਈਟੀਆਂ ਹੋਰ ਲਾਈਆਂ ਸੀ ਜਿਹਦੇ ਨਾਲ।
ਅੱਛਾ ਜੀ।
ਉਹਨਾਂ ਨਾਲੋਂ ਬਾਕੀ ਹੁਣ ਝਾੜ ਵੱਢ ਕੇ ਦੇਖਾਂਗੇ ਕਿੰਨਾ ਆਉਂਦਾ ਜੀ।
ਤੇ ਖਰਚਾ ਵੀ ਘੱਟ ਹੋਇਆ ਦੂਜੀਆਂ ਵੈਰਾਈਟੀਆਂ ਨਾਲੋਂ?
ਹਾਂ ਜੀ, ਦੂਜੀਆਂ ਵੈਰਾਈਟੀਆਂ ਨਾਲੋਂ। 28 ਹਾਂ ਹਾਂ ਜੀ।
ਤੁਸੀਂ ਖੁਸ਼ ਹੋ ਜੀ ਵੈਰਾਈਟੀ ਤੋਂ ਪੂਰੇ? ਤੁਹਾਡੇ ਏਰੀਆ ਦੇ ਕਿਸਾਨਾਂ ਨੂੰ ਕੀ ਕਹੋਗੇ ਤੁਸੀਂ?
ਅਸੀਂ ਇਹੀ ਕਵਾਂਗੇ ਕਿ ਵੀ ਥੋੜਾ ਥੋੜਾ ਲਾਉਣਾ ਸ਼ੁਰੂ ਕਰੋ, ਲਾ ਕੇ ਦੇਖੋ ਆਪਣੇ ਏਰੀਏ 'ਚ ਜੀ।
ਜੇ ਐਤਕੀ ਝਾੜ ਵਧੀਆ ਰਿਹਾ ਤਾਂ ਗਾਂਹ ਨੂੰ ਸਾਰਾ ਇਹੀ ਲਾਉਂਗੇ ਫਿਰ?
ਹਾਂ ਜੀ, ਗਾਂਹ ਨੂੰ ਇਹੀ ਵਧਾਵਾਂਗੇ ਜੀ। ਟਾਈਮ ਥੋੜੇ ਦੀ ਵੈਰਾਈਟੀ ਹੈ ਜੀ ਦੂਜੀਆਂ ਵੈਰਾਈਟੀਆਂ ਨਾਲੋਂ।
ਹਾਂਜੀ, ਕਿਉਂਕਿ ਅਗਲੀ ਫਸਲ ਨੂੰ ਵੀ ਟਾਈਮ ਨਾਲ ਖਾਲੀ ਕਰ ਦਿੰਦਾ ਤੇ ਅਗਲੀ ਫਸਲ ਦਾ ਵੀ ਝਾੜ ਵਧੀਆ ਲਿਆ ਜਾਂਦਾ।
ਹਾਂਜੀ।
ਕਿਸਾਨ ਵੀਰੋ, ਆਪਾਂ ਗੁਰਮੀਤ ਸਿੰਘ ਨਾਲ ਗੱਲਬਾਤ ਕਰਾਈ। ਇਹ ਕਹਿੰਦੇ ਸਾਨੂੰ ਵੈਰਾਈਟੀ ਬਹੁਤ ਵਧੀਆ ਲੱਗੀ ਆ ਤੇ ਹਰਿਆਣੇ ਦੇ ਫਾਰਮਰ ਨੂੰ ਇਹੀ ਕਹਿੰਦੇ ਆ ਵੀ ਵੱਧ ਤੋਂ ਵੱਧ ਲਾਉਣ ਇਹ। ਤੇ ਵੀਡੀਓ ਦੇਖ ਰਹੇ ਜੋ ਵੀ ਕਿਸਾਨ ਵੀਰ, ਸਾਰੇ ਵੀਰਾਂ ਦਾ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।